ਵੇਖੋ, ਅੱਜ ਮੈਂ ਡੇਂਗੂ ਤੇ ਫਿਰ ਮੀਟਿੰਗ ਕੀਤੀ ਆ। ਸਾਰੇ ਅਫਸਰ ਸਾਹਿਬਾਨ ਸਾਰੇ ਅਸੀਂ ਲਾਈਨ ਤੇ ਲਏ ਨੇ, ਸਿਵਲ ਸਰਜਨ ਸਾਰੇ ਡਿਸਟ੍ਰਿਕਾਂ 'ਚੋਂ। ਸੋ ਅੱਜ ਇਹ ਰਿਵਿਊ ਮੀਟਿੰਗ ਕੀਤੀ ਆ ਡੇਂਗੂ ਤੇ। ਸੋ ਮੈਂ ਅੱਜ ਪੁੱਛਿਆ, ਅੱਜ ਤੱਕ ਜਿਹੜੇ ਨੇ ਅਸੀਂ 30,000 ਦੇ ਕਰੀਬ ਜਿਹੜੇ ਨੇ ਉਹ ਡੇਂਗੂ ਦੇ ਟੈਸਟ ਕਰ ਲਏ ਨੇ, ਜਿਹਦੇ ਚੋਂ 10,000 ਦੇ ਕਰੀਬ ਪੋਜ਼ੀਟਿਵ ਆਏ ਨੇ। ਸੋ ਉਹਨਾਂ ਦਾ ਇਲਾਜ ਜਿਹੜਾ ਉਹ ਚੱਲ ਰਿਹਾ। ਸੋ ਮੈਂ ਸਮਝਦਾ ਹਰ ਤਰ੍ਹਾਂ ਦਾ ਇੰਤਜ਼ਾਮ ਜਿਹੜਾ ਸਰਕਾਰ ਵੱਲੋਂ ਕੀਤਾ ਗਿਆ ਡੇਂਗੂ ਦਾ। ਸੋ ਮੈਂ ਆਪ ਵੀ ਵਿਜ਼ਿਟ ਕਰਕੇ ਆਇਆ ਕੁਝ ਹਸਪੀਟਲਾਂ ਦੀ, ਮੈਂ ਟੀਮਾਂ ਬਣਾਤੀਆਂ ਨੇ। ਸਾਰੇ ਸਾਡੇ ਜਿਹੜੇ ਚੰਡੀਗੜ੍ਹ ਬੈਠਦੇ ਸੀ, ਚਾਹੇ ਉਹ ਸਾਡੇ ਸੈਕਟਰੀ ਨੇ ਹੈਲਥ ਦੇ, ਚਾਹੇ ਡਾਇਰੈਕਟਰ ਨੇ, MD ਨੇ, ਡਿਪਟੀ ਡਾਇਰੈਕਟਰ ਨੇ, ਸਾਰਿਆਂ ਦੀਆਂ ਟੀਮਾਂ ਬਣਾਤੀਆਂ ਕਿ ਫੀਲਡ 'ਚ ਜਾਓ, ਆਪ ਚੈੱਕ ਕਰੋ, ਸਾਰੇ ਹਸਪੀਟਲਾਂ 'ਚ ਜਾਓ। ਸੋ ਜਾ ਰਹੇ ਨੇ। ਜੁਆਇੰਟਲੀ ਅਸੀਂ ਜਿਹੜੇ ਦੂਸਰੇ ਡਿਪਾਰਟਮੈਂਟ ਨੇ ਉਹਨਾਂ ਨੂੰ ਵੀ ਨਾਲ ਲਿਆ। ਇਹ ਜਿਹੜਾ ਜ਼ਿਆਦਾ ਸ਼ਹਿਰਾਂ 'ਚ ਆ, ਜਿਹੜਾ 85% ਕੁ ਜਿਹੜਾ ਇਹ ਜਿਹੜੇ ਆ ਸਾਡੇ ਸ਼ਹਿਰ ਨੇ ਉਹਨਾਂ 'ਚ ਕੇਸ ਆ ਰਹੇ ਨੇ। ਰੂਰਲ ਏਰੀਏ 'ਚ ਘੱਟ ਨੇ, ਬਿਲਕੁਲ ਘੱਟ ਨੇ, 10% 15% ਰੂਰਲ ਏਰੀਏ 'ਚ ਨੇ। ਸੋ ਜਿੱਥੋਂ ਤੱਕ ਇਹਦੀ ਰੋਕਥਾਮ ਦਾ ਸਵਾਲ ਆ, ਸੋ ਜਿਹੜੇ ਵੀ ਪ੍ਰਬੰਧ ਸਰਕਾਰ ਵੱਲੋਂ ਕਰਨੇ ਚਾਹੀਦੇ ਸੀ ਇਸ ਲੜਾਈ ਲਈ, ਸੋ ਸਾਰੇ ਪ੍ਰਬੰਧ ਜਿਹੜੇ ਨੇ ਅਸੀਂ ਡੇਂਗੂ ਦੇ ਕੀਤੇ ਨੇ।
ਕੀ ਲੱਗਦਾ ਜੀ ਕਿ ਆਊਟ ਆਫ ਕੰਟਰੋਲ ਸਥਿਤੀ ਕਿਉਂ ਪੈਦਾ ਹੋਈ? ਮਤਲਬ ਇੱਕਦਮ ਇੰਨੇ ਮਰੀਜ਼ ਕਿਉਂ ਵਧੇ?
ਨਹੀਂ ਨਹੀਂ, ਸਾਰਾ ਕੁਝ ਨਹੀਂ, ਸਾਰਾ ਅੰਡਰ ਕੰਟਰੋਲ ਆ।
ਵੀ ਪਹਿਲਾਂ ਕਮੀ ਰਹਿ ਗਈ?
ਪਿਛਲੇ ਸਾਲ ਵੀ ਵੇਖੋ ਤੁਸੀਂ ਕਾਫੀ ਕੇਸ ਸੀਗੇ ਡੇਂਗੂ ਦੇ, ਉਸ ਤੋਂ ਪਿਛਲੇ ਸਾਲ ਵੀ ਸੀਗੇ। ਅੱਜ ਦਾ 10 ਸਾਲ ਪੁਰਾਣਾ ਇਹਦਾ ਤੁਸੀਂ ਵੇਖ ਲਓ ਸਾਰਾ, ਹਰ ਸਾਲ ਦੇ ਅੰਕੜੇ ਕਢਾ ਲਓ। ਸੋ ਹੁਣ ਵੀ 10,000 ਦੇ ਕਰੀਬ ਆ ਅੱਜ ਤੱਕ। ਸੋ ਹੁਣ ਬਰਸਾਤਾਂ ਜਿਹੜੀਆਂ ਨੇ ਐਰਕਾਂ ਲੇਟ ਨੇ। ਸੋ ਇੱਕ ਤੇ ਪਾਣੀ ਜਿੱਥੇ ਖੜ੍ਹਾ ਹੋ ਜਾਂਦਾ ਬਰਸਾਤ ਦਾ, ਉੱਥੇ ਮੱਛਰ ਜਿਹੜਾ ਜ਼ਿਆਦਾ ਆਉਂਦਾ। ਸੋ ਅਸੀਂ ਵੇਖ ਰਹੇ ਹਾਂ ਸਾਰਾ, ਜਿੱਥੇ ਕੋਈ ਪਾਣੀ ਖੜ੍ਹਾ ਹੈ ਜਾਂ ਘਰਾਂ 'ਚ ਕੂਲਰ ਨੇ, ਟਾਇਰ ਕਿਤੇ ਪਏ ਨੇ, ਅਸੀਂ ਸਾਰੀਆਂ ਟੀਮਾਂ ਭੇਜ ਕੇ ਸਾਰਾ ਸਿਸਟਮ ਜਿਹੜਾ ਉਹਨੂੰ ਠੀਕ ਕਰ ਰਹੇ ਹਾਂ। ਸੋ ਫੋਗਿੰਗ ਮਸ਼ੀਨਾਂ ਸਾਡੀਆਂ ਸਾਰੇ ਸ਼ਹਿਰਾਂ 'ਚ ਚੱਲ ਰਹੀਆਂ ਨੇ। ਸੋ ਜਿਹੜਾ ਓਪਨ ਡਰੇਨਜ ਨੇ ਉਹਨਾਂ 'ਤੇ ਸਪਰੇਅ ਹੋ ਰਿਹਾ। ਸੋ ਅਸੀਂ 700 ਜਿਹੜੇ ਵਰਕਰਜ਼ ਨੇ ਹੋਰ ਅਸੀਂ ਇੰਪਲਾਈ ਜਿਹੜੇ ਨੇ ਆਊਟਸੋਰਸ 'ਤੇ ਰੱਖੇ ਨੇ ਇਸ ਕੰਮ ਲਈ। ਸੋ ਸਾਰੀਆਂ ਟੀਮਾਂ ਆਪਣਾ ਕੰਮ ਕਰ ਰਹੀਆਂ ਨੇ। ਸੋ ਨੋ ਡਾਊਟ ਕਿ ਡੇਂਗੂ ਦੇ ਕੇਸ ਨਹੀਂ ਆ ਰਹੇ, ਕਈ ਥਾਵਾਂ 'ਤੇ ਬਿਲਕੁਲ ਘੱਟ ਨੇ ਕਈ ਸ਼ਹਿਰਾਂ 'ਚ। ਕਈ ਸ਼ਹਿਰਾਂ 'ਚ, ਜਿਸ ਤਰ੍ਹਾਂ ਅਸੀਂ mohali ਦੀ ਗੱਲ ਕਰ ਲਈਏ, ਅੱਜ ਮੈਂ ਸਾਰੀ ਰਿਪੋਰਟ ਉੱਥੇ ਦੀ ਮੰਗਾਈ ਆ। ਉੱਥੇ ਸਭ ਤੋਂ ਜ਼ਿਆਦਾ 1750 ਦੇ ਕਰੀਬ ਜਿਹੜੇ ਨੇ ਉਹ ਡੇਂਗੂ ਦੇ ਪੇਸ਼ੈਂਟ ਨੇ। ਸੋ ਕਈ ਸ਼ਹਿਰਾਂ 'ਚ ਬਹੁਤ ਜ਼ਿਆਦਾ ਨੇ, ਕਈਆਂ 'ਚ ਬਹੁਤ ਘੱਟ ਨੇ। ਸੋ ਜਿੱਥੇ ਜਿੱਥੇ ਜ਼ਿਆਦਾ, ਉੱਥੇ ਅਸੀਂ ਜ਼ਿਆਦਾ ਧਿਆਨ ਸਾਡੀਆਂ ਟੀਮਾਂ ਦੇ ਰਹੀਆਂ ਨੇ। ਮੈਂ ਹੁਣ ਹੀ ਕਿਹਾ ਅਫਸਰਾਂ ਨੂੰ ਵੀ ਤੁਸੀਂ ਆਪ ਵਿਜ਼ਿਟ ਕਰਕੇ ਜਾਓ। ਮੈਂ ਆਪ ਜਾਣਾ, ਜਿਹੜੇ ਹਸਪੀਟਲ ਨੇ ਜਾਂ ਜਿਹੜੇ ਕੋਈ ਇਹੋ ਜਿਹੇ ਏਰੀਏ ਨੇ, ਉੱਥੇ ਮੈਂ ਆਪ ਜਾ ਰਿਹਾ।
ਕਦੋਂ ਵਿਜ਼ਿਟ ਕਰੋਗੇ ਤੁਸੀਂ?
ਮੈਂ ਅੱਗੇ ਵੀ ਅੰਮ੍ਰਿਤਸਰ ਕਰਕੇ ਆਇਆ ਜੀ, ਉਸ ਡਿਸਟ੍ਰਿਕਟ 'ਚ ਹੋਰ ਵੀ ਇੱਕ ਦੋ ਜਗ੍ਹਾ 'ਤੇ ਜਾ ਕੇ ਆਇਆ। ਸੋ ਮੈਂ mohali ਵੀ ਇੱਕ ਅੱਧੇ ਦਿਨ 'ਚ ਆਪ ਜਾਣਾ ਸੀ।
ਸਰਪ੍ਰਾਈਜ਼ ਚੈਕਿੰਗ ਵੀ ਕਰ ਸਕਦੇ ਹੋ।
ਹਾਂ।
ਤੇ ਸੋਨੀ ਸਾਹਿਬ, ਲੋਕਾਂ ਨੂੰ ਵੀ ਕੀ ਅਪੀਲ ਕਰਨਾ ਚਾਹੋਗੇ? ਕਿਉਂਕਿ ਲੋਕ ਘਰਾਂ ਦੇ ਵਿੱਚ ਪਾਣੀ ਖੜਾ ਹੁੰਦਾ, ਬਾਹਰ ਪਾਣੀ ਖੜਾ ਹੁੰਦਾ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਵੇਖੋ, ਲੋਕਾਂ ਨੂੰ ਅਸੀਂ ਅਵੇਅਰ ਕਰ ਰਹੇ ਹਾਂ, ਅਸੀਂ ਇਸ਼ਤਿਹਾਰ ਵੀ ਦੇ ਰਹੇ ਹਾਂ, ਮੀਡੀਆ ਰਾਹੀਂ ਵੀ ਅਸੀਂ ਕਰ ਰਹੇ ਹਾਂ। ਸੋ ਲੋਕਾਂ ਦਾ ਆਪਣਾ ਵੀ ਫਰਜ਼ ਬਣਦਾ ਸਰਕਾਰਾਂ ਦਾ ਸਾਥ ਦੇਣਾ। ਸੋ ਸਭ ਤੋਂ ਪਹਿਲਾਂ ਤਾਂ ਸਫਾਈ ਜਿਹੜੀ ਬੜੀ ਜ਼ਰੂਰੀ ਹੈ। ਜੇ ਕਾਰਪੋਰੇਸ਼ਨਾਂ ਦੀ ਡਿਊਟੀ ਆ ਸ਼ਹਿਰਾਂ 'ਚ ਸਫਾਈ ਦਾ ਧਿਆਨ ਰੱਖਣਾ, ਜਿਹੜਾ ਕੋਈ ਸੀਵਰੇਜ ਆ ਜਾਂ ਹੋਰ ਸਿਸਟਮ ਆ ਉਹਨੂੰ ਠੀਕ ਰੱਖਣਾ, ਉੱਥੇ ਲੋਕਾਂ ਦਾ ਵੀ ਫਰਜ਼ ਬਣਦਾ ਕਿ ਆਪਣੇ ਘਰਾਂ ਨੂੰ ਸਾਫ਼ ਸੁਥਰਾ ਰੱਖਣ। ਜਿੱਥੇ ਕਿਤੇ ਪਾਣੀ ਘਰਾਂ 'ਚ ਕਿਤੇ ਖੜ੍ਹਾ ਹੈ, ਆਪਣੇ ਕੂਲਰ ਸਾਫ਼ ਕਰਨ, ਉੱਥੇ ਪਾਣੀ ਨਾ ਹੋਵੇ, ਜਾਂ ਹੋਰ ਕਿਤੇ ਘਰਾਂ 'ਚ ਕੋਈ ਟੱਬ ਹੀ ਪਿਆ, ਉਹਦੇ 'ਚ ਪਾਣੀ ਆ। ਸੋ ਜਿਹੜਾ ਇਹ ਮੱਛਰ ਆ ਸਾਫ਼ ਪਾਣੀ ਤੋਂ ਆਉਂਦਾ। ਸੋ ਥੋੜ੍ਹਾ ਧਿਆਨ ਜਿਹੜਾ ਲੋਕਾਂ ਨੂੰ ਆਪ ਰੱਖਣਾ ਪਏਗਾ। ਸੋ ਅਸੀਂ ਸਾਰਿਆਂ ਨੂੰ ਇਹੋ ਰਿਕੁਐਸਟ ਕਰਦੇ ਹਾਂ, ਸਫਾਈ ਅਤੇ ਜਿੱਥੇ ਪਾਣੀ ਇਕੱਠਾ ਹੁੰਦਾ ਉਹਨੂੰ ਹਟਾਉਣ, ਉਹਨੂੰ ਰੋਕਣ ਇਸ ਕੰਮ ਤੋਂ, ਉਹਦੇ ਨਾਲ ਬਚਾਅ ਹੋ ਸਕਦਾ। ਸੋ ਸਾਡੇ ਵੱਲੋਂ, ਸਰਕਾਰ ਵੱਲੋਂ ਹਰ ਤਰ੍ਹਾਂ ਦੀ ਤਿਆਰੀ ਆ। ਸਾਡੇ ਹਸਪਤਾਲਾਂ 'ਚ ਇਲਾਜ ਜਿਹੜਾ ਉਹ ਵੀ ਅਸੀਂ ਫ੍ਰੀ ਕਰ ਰਹੇ ਹਾਂ। ਟੈਸਟ ਜਿਹੜੇ ਨੇ ਸਾਡੇ ਹੋਸਪਿਟਲਾਂ ਸਰਕਾਰੀਆਂ 'ਚ ਸਾਰੇ ਫ੍ਰੀ ਹੋ ਰਹੇ ਨੇ। ਅਸੀਂ ਜਿਹੜੇ ਪ੍ਰਾਈਵੇਟ ਹੋਸਪਿਟਲ ਆ ਉਹਨਾਂ ਨੂੰ ਵੀ ਅਸੀਂ ਲਿਖ ਕੇ ਲੈਟਰ ਜਾਰੀ ਕਰਤਾ ਕਿ ਜਿਹੜਾ ਇਹਦਾ ਟੈਸਟ ਆ ਉਹਦਾ 600 ਰੁਪਏ ਤੋਂ ਵੱਧ ਚਾਰਜ ਨਾ ਕੀਤਾ ਜਾਵੇ, 600 ਉਹਦਾ ਰੱਖਿਆ। ਸੋ ਸਾਡੇ ਸਰਕਾਰੀ ਹਸਪਤਾਲ ਬਿਲਕੁਲ ਫ੍ਰੀ ਆ, ਸਾਰਾ ਇਲਾਜ ਵੀ ਫ੍ਰੀ ਆ, ਟੈਸਟ ਵੀ ਫ੍ਰੀ ਆ।
ਤੇ ਇੱਕ ਸਵਾਲ ਹੋਰ ਕਿ ਕੋਵਿਡ ਨੂੰ ਲੈ ਕੇ ਇਸ ਵਕਤ ਕੀ ਸਿਚੁਏਸ਼ਨ ਹੈ? ਕਿ ਕੇਸਿਸ ਤਾਂ ਕਾਫੀ ਘੱਟ ਆ ਰਹੇ ਨੇ, ਲੇਕਿਨ ਓਵਰਆਲ ਕੀ ਸਿਚੁਏਸ਼ਨ, ਕੀ ਰਿਪੋਰਟ ਆ ਰਹੀ ਹੈ?
ਵੇਖੋ, ਕੋਵਿਡ ਅੱਜ ਤੁਸੀਂ ਵੇਖਿਆ ਹੀ ਆ, ਇਹਦੀ ਵੈਕਸੀਨ ਜਿਹੜੀ ਆ ਭਾਰਤ ਸਰਕਾਰ ਸਾਰੇ ਦੇਸ਼ 'ਚ ਅੱਜ 100 ਕਰੋੜ ਦੇ ਕਰੀਬ ਜਿਹੜੀ ਆ ਉਹ 100 ਕਰੋੜ ਤੋਂ ਉੱਪਰ ਜਿਹੜਾ ਵੈਕਸੀਨ ਜਿਹੜੀ ਆ ਲੋਕਾਂ ਨੂੰ ਦਿੱਤੀ ਗਈ ਆ। ਸੋ ਮੈਂ ਸਮਝਦਾ ਬੜੀ ਵੱਡੀ ਬੜੀ ਉਪਲਬਧੀ ਹੈ ਭਾਰਤ ਸਰਕਾਰ ਦੀ। ਸੋ ਉਸ ਦੇ ਨਾਲ ਨਾਲ ਪੰਜਾਬ ਸਰਕਾਰ ਨੇ ਵੀ ਜਿਹੜੀ ਕਰੋਨਾ ਦੀ ਵੈਕਸੀਨ ਹੈ ਜਿਹੜੀ ਅਸੀਂ ਅੱਜ ਤੱਕ ਲਾ ਚੁੱਕੇ ਆ, ਉਹ 2 ਕਰੋੜ 14 ਲੱਖ ਜਿਹੜੇ ਲੋਕਾਂ ਨੂੰ ਅਸੀਂ ਇਹ ਵੈਕਸੀਨ ਦੇ ਚੁੱਕੇ ਆ। ਸੋ ਜਿਹਦੇ ਚੋਂ 1 ਕਰੋੜ 56 ਲੱਖ ਜਿਹੜੀ ਆ ਸਿੰਗਲ ਡੋਜ਼ ਜਿਹੜੀ ਆ ਦਿੱਤੀ ਜਾ ਚੁੱਕੀ ਆ, 56 ਲੱਖ ਲੋਕਾਂ ਨੂੰ ਜਿਹੜੀ ਆ ਡਬਲ ਡੋਜ਼ ਜਿਹੜੀ ਆ ਅਸੀਂ ਦੇ ਚੁੱਕੇ ਆ। ਸੋ ਥੋੜ੍ਹੇ ਜਿਹੜੇ ਹੋਰ ਰਹਿ ਗਏ ਨੇ, ਉਹਨਾਂ ਨੂੰ ਅਸੀਂ ਵੈਕਸੀਨ ਜਿਹੜੀ ਆ ਦੇ ਰਹੇ ਆ। ਸੋ ਮੈਂ ਸਮਝਦਾ ਸਭ ਤੋਂ ਵੱਡਾ ਬਚਾਅ ਜਿਹੜਾ ਉਹ ਵੈਕਸੀਨ ਨਾਲ ਆ। ਸੋ ਜਿੰਨਾ ਚਿਰ ਸਾਰਿਆਂ ਨੂੰ ਨਹੀਂ ਲੱਗਦੀ, ਪਰ ਫਿਰ ਵੀ ਹੁਣ ਪਰਮਾਤਮਾ ਦੀ ਕਿਰਪਾ ਬਿਲਕੁਲ ਨਾ ਦੇ ਬਰਾਬਰ ਕੇਸ ਜਿਹੜੇ ਨੇ ਉਹ ਆ ਰਹੇ ਨੇ। ਹੁਣ ਅਸੀਂ ਟੈਸਟ ਤੇ ਕਰ ਰਹੇ ਹਾਂ, 20-25 ਹਜ਼ਾਰ ਡੇਲੀ ਟੈਸਟ ਤੇ ਹੋ ਰਿਹਾ ਕਰੋਨਾ ਦਾ, ਪਰ ਉਹਦੇ 'ਚੋਂ ਪੋਜ਼ੀਟਿਵ ਜਿਹੜਾ ਰੇਟ ਆ ਉਹ ਬਿਲਕੁਲ 0% ਆ, 0.1% ਜਾਂ 0% ਆ।
ਠੀਕ ਹੈ।
Okay, thank you.
Thank you ਜੀ।
Okay.